ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਖਬਰ ਜਿਹੜੀ ਕਿ ਵੱਡੀ ਸਾਹਮਣੇ ਆ ਰਹੀ ਹੈ ਕਿ ਨਗਰ ਕੀਰਤਨ ਦੇ ਵਿੱਚ ਇੱਕ ਬੇਕਾਬੂ ਹੋਈ ਥਾਰ ਜਿਹੜੀ ਕਿ ਵੜ ਜਾਂਦੀ ਹੈ, ਜਿਸ ਕਰਕੇ ਨਗਰ ਕੀਰਤਨ ਦੇ ਵਿੱਚ ਜਿਹੜੇ ਸ਼ਰਧਾਲੂ ਸੀ ਉਸ ਦੇ ਵਿੱਚੋਂ ਇੱਕ ਬੱਚੀ, ਔਰਤ ਸਮੇਤ ਚਾਰ ਜਾਣੇ ਜਿਹੜੇ ਕਿ ਜ਼ਖਮੀ ਹੋ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਮਾਮਲਾ ਜਿਹੜਾ ਕਿ ਜੈਪੁਰ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਜੈਪੁਰ ਦੇ ਵਿੱਚ ਜਿਹੜਾ ਕਿ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤਾਂ ਤਿੰਨ ਸੌ ਦੇ ਕਰੀਬ ਜਿਹੜੇ ਕਿ ਸਿੱਖ ਸ਼ਰਧਾਲੂ, ਸਿੱਖ ਸੰਗਤਾਂ ਜਿਹੜੇ ਕਿ ਇਸ ਨਗਰ ਦੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਸੀ। ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਜਿਹੜੇ ਕਿ ਸ਼ਬਦ ਗਾਇਨ ਕਰਕੇ ਬੜੇ ਸ਼ਰਧਾ ਤੇ ਪਿਆਰ ਦੇ ਨਾਲ ਨਗਰ ਕੀਰਤਨ ਦੇ ਵਿੱਚ ਉਹ ਜਾ ਰਹੇ ਸੀ। ਤਾਂ ਇਸੇ ਦੌਰਾਨ ਇੱਕ ਲਾਲ ਰੰਗ ਦੀ ਜਿਹੜੀ ਥਾਰ ਹੈ ਬੇਕਾਬੂ ਹੋ ਕੇ ਜਿਹੜੀ ਕਿ ਇਸ ਨਗਰ ਕੀਰਤਨ ਦੇ ਵਿੱਚ ਵੜ ਜਾਂਦੀ ਹੈ, ਜਿਸ ਤੋਂ ਬਾਅਦ ਨਗਰ ਕੀਰਤਨ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਹੈ, ਕਿਉਂਕਿ ਰਫਤਾਰ ਹੀ ਜਿਹੜੀ ਕਿ ਇਸ ਥਾਰ ਦੀ ਇੰਨੀ ਕੁ ਜ਼ਿਆਦਾ ਸੀ ਕਿ ਉਹ ਕੰਟਰੋਲ ਨਹੀਂ ਹੋਈ ਤੇ ਨਗਰ ਕੀਰਤਨ ਦੇ ਵਿੱਚ ਜਾ ਵੜੀ। ਹਾਲਾਂਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਜਿਹੜੀ ਕਿ ਇਹ ਕਾਰ ਬੇਕਾਬੂ ਹੋ ਜਾਂਦੀ ਹੈ ਤੇ ਨਗਰ ਕੀਰਤਨ ਦੇ ਵਿੱਚ ਵੜ ਜਾਂਦੀ ਹੈ, ਜਿਸ ਦੌਰਾਨ ਇੱਕ ਮਾਸੂਮ ਬੱਚੀ, ਇੱਕ ਔਰਤ ਅਤੇ ਦੋ ਤਿੰਨ ਜਾਣੇ ਜਿਹੜੇ ਕਿ ਹੋਰ ਜ਼ਖਮੀ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਹੈ, ਜਿਹਦੇ ਚੱਲਦੇ ਉਹਨਾਂ ਨੂੰ ਜਿਹੜੇ ਕਿ ਨੇੜੇ ਤੇੜੇ ਦੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਜਿਹੜਾ ਇਸ ਕਾਰ ਨੂੰ ਚਲਾ ਰਿਹਾ ਸੀ, ਥਾਰ ਕਾਰ ਨੂੰ ਚਲਾ ਰਿਹਾ ਸੀ, ਉਹ ਜਿਹੜਾ ਕਿ ਇੱਕ ਪੁਲਿਸ ਮੁਲਾਜ਼ਮ ਦਾ ਬੇਟਾ ਤੇ ਦੂਜੇ ਪਾਸੇ ਜਿਹੜਾ ਇਹ ਲੜਕਾ ਸੀ ਉਹ ਨਾਬਾਲਿਗ ਸੀ। ਸਕਰੀਨ ਦੇ ਉੱਤੇ ਲਗਾਤਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤੋਂ ਬਾਅਦ ਜਿਹੜਾ ਕਿ ਸਿੱਖ ਸੰਗਤਾਂ ਗੁੱਸੇ ਵਿੱਚ ਆ ਕੇ ਉਸ ਥਾਰ ਦੀ ਜਿਹੜੀ ਕਿ ਕਾਫੀ ਬੁਰੀ ਤਰੀਕੇ ਦੇ ਨਾਲ ਭੰਨ ਤੋੜ ਕਰਦੇ ਨੇ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਸਿੱਖ ਸੰਗਤਾਂ ਉਹ ਗੁੱਸੇ ਦੇ ਵਿੱਚ ਆ ਜਾਂਦੀਆਂ ਨੇ, ਜਿਹਦੇ ਚੱਲਦੇ ਥਾਰ ਦਾ ਜਿਹੜਾ ਕਾਰ ਸਵਾਰ ਸੀਗਾ ਉਸ ਨੂੰ ਬਾਹਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਗੱਡੀ ਦੀ ਬੁਰੀ ਤਰੀਕੇ ਦੇ ਨਾਲ ਭੰਨ ਤੋੜ ਜਿਹੜੀ ਕਿ ਕੀਤੀ ਗਈ ਹੈ। ਇੱਥੇ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਥਾਰ ਕਾਰ ਆ ਇਸ ਦਾ ਪਹਿਲਾਂ ਵੀ ਪੰਜ ਛੇ ਵਾਰ ਚਲਾਨ ਜਿਹੜਾ ਕਿ ਹੋ ਚੁੱਕਿਆ। ਦੱਸਿਆ ਜਾ ਰਿਹਾ ਕਿ ਓਵਰ ਸਪੀਡ ਦਾ ਜਿਹੜਾ ਕਿ ਪਹਿਲਾਂ ਵੀ ਇਸ ਦਾ ਜਿਹੜਾ ਚਲਾਨ ਉਹ ਕੱਟਿਆ ਜਾ ਚੁੱਕਿਆ। ਤਾਂ ਦੱਸ ਦਈਏ ਕਿ ਜਦੋਂ ਇਹ ਨਗਰ ਕੀਰਤਨ ਜਾ ਰਿਹਾ ਸੀ ਤਾਂ ਉਸੇ ਦੌਰਾਨ ਜਿਹੜੀ ਕਿ ਇਹ ਕਾਰ ਬੇਕਾਬੂ ਹੋ ਕੇ ਅੰਦਰ ਜਿਹੜੀ ਕਿ ਵੜ ਜਾਂਦੀ ਹੈ, ਜਿਸ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ। ਤੇ ਦੂਜੇ ਪਾਸੇ ਜਿਹੜਾ ਕਿ ਇਹ ਬੱਚਾ ਸੀ ਜਿਹੜਾ ਇਹ ਥਾਰ ਨੂੰ ਚਲਾ ਰਿਹਾ ਸੀ, ਉਸ ਦੀ ਉਮਰ ਵੀ ਜਿਹੜੀ ਕਿ ਘੱਟ ਦੱਸੀ ਜਾ ਰਹੀ ਹੈ, ਨਾਬਾਲਗ ਦੱਸਿਆ ਜਾ ਰਿਹਾ। ਤੇ ਦੂਜੇ ਪਾਸੇ ਇਹ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬੇਟਾ ਦੱਸਿਆ ਜਾ ਰਿਹਾ। ਇੱਕ ਪਾਸੇ ਤਾਂ ਜਿਹੜੇ ਪੁਲਿਸ ਅਧਿਕਾਰੀ ਹੁੰਦੇ ਨੇ, ਮੁਲਾਜ਼ਮ ਹੁੰਦੇ ਨੇ, ਨਾਕਿਆਂ ਦੇ ਉੱਤੇ ਖੜ੍ਹ ਕੇ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਚਲਾਨ ਕੱਟੇ ਜਾਂਦੇ ਨੇ, ਪਰ ਆਪ ਆਪਣੇ ਬੱਚਿਆਂ ਨੂੰ ਨਿਆਣੀ ਉਮਰ ਦੇ ਵਿੱਚ ਗੱਡੀਆਂ ਸੰਭਾਲ ਦਿੰਦੇ ਨੇ, ਜਿਹੜਾ ਕਿ ਹਾਦਸੇ ਦਾ ਕਾਰਨ ਬਣ ਜਾਂਦੀਆਂ ਨੇ। ਤਾਂ ਫਿਰ ਹੁਣ ਕੀ ਉਹਨਾਂ ਨੂੰ ਪਤਾ ਨਹੀਂ ਸੀ ਕਿ ਉਹਨਾਂ ਦੀ ਮੁੰਡੇ ਦੀ ਜਿਹੜੀ ਕਿ ਉਮਰ ਆ ਉਹ ਨਾਬਾਲਗ ਆ, ਉਸ ਨੂੰ ਜਿਹੜੀ ਕਿ ਕਾਰ, ਉਹ ਗੱਡੀ ਜਿਹੜੀ ਕਿ ਨਾ ਦਿੱਤੀ ਜਾਵੇ, ਪਰ ਇੱਕ ਛੋਟੀ ਜਿਹੀ ਗਲਤੀ ਦੇ ਕਰਕੇ ਇੰਨਾ ਵੱਡਾ ਹਾਦਸਾ ਵਾਪਰ ਗਿਆ, ਜਿਸ ਤੋਂ ਬਾਅਦ ਸਿੱਖ ਸੰਗਤਾਂ ਗੁੱਸੇ ਵਿੱਚ ਆ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਜਿਹੜੀ ਕਿ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ। ਸਵਾਲ ਖੜੇ ਕੀਤੇ ਗਏ ਨੇ ਕਿ ਇੱਕ ਤਾਂ ਪੁਲਿਸ ਮੁਲਾਜ਼ਮ ਜਿਹੜਾ ਕਿ ਹਰੇਕ ਦਾ ਚਲਾਨ ਕਰਦੇ ਨੇ, ਤਾਂ ਫਿਰ ਆਪਣੇ ਪੁੱਤਰਾਂ ਨੂੰ ਉਹ ਛੋਟੀ ਉਮਰ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਗੱਡੀਆਂ ਕਿਉਂ ਦੇ ਦਿੰਦੇ ਨੇ? ਤਾਂ ਦੱਸ ਦਈਏ ਕਿ ਇਹ ਬਹੁਤ ਵੱਡਾ ਹਾਦਸਾ ਵਾਪਰਿਆ ਕਿ ਨਗਰ ਕੀਰਤਨ ਦੇ ਦੌਰਾਨ ਜਦੋਂ ਸੰਗਤਾਂ ਸ਼ਬਦ ਕਰ ਰਹੀਆਂ ਸੀ, ਸ਼ਬਦ ਗਾਇਨ ਕਰ ਰਹੇ ਸੀ, ਪਾਲਕੀ ਦੇ ਪਿੱਛੇ ਪਿੱਛੇ ਜਾ ਰਹੇ ਸੀ, ਬੜੀ ਸ਼ਰਧਾ ਦੇ ਨਾਲ ਜਿਹੜਾ ਕਿ ਉਹਨਾਂ ਦੇ ਵੱਲੋਂ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਸੀ, ਤਾਂ ਇਸੇ ਦੌਰਾਨ ਜਿਹੜਾ ਕਿ ਨਗਰ ਕੀਰਤਨ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਜਦੋਂ ਬੇਕਾਬੂ ਹੋਈ ਲਾਲ ਰੰਗ ਦੀ ਥਾਰ ਜਿਹੜੀ ਕਿ ਨਗਰ ਕੀਰਤਨ ਦੇ ਵਿੱਚ ਵੜ ਜਾਂਦੀ ਹੈ ਤੇ ਹਾਦਸੇ ਦਾ ਕਾਰਨ ਬਣਦੀ ਹੈ, ਤੇ ਇਸ ਦੇ ਵਿੱਚ ਚਾਰ ਜਣੇ ਜਿਹੜੇ ਕਿ ਜ਼ਖਮੀ ਹੋ ਗਏ ਨੇ, ਉਹਨਾਂ ਦੀ ਜਿਹੜੀ ਹਾਲਤ ਵੀ ਜਿਹੜੀ ਨਾਜ਼ੁਕ ਅ, ਦੱਸੀ ਜਾ ਰਹੀ ਹੈ। Bureau report, Chankata news.